ਵਹੀਗ ਜੀ ਦਾ ਖਾਲਸਾ ਸ਼ਹੀਦ ਵਹੀਗ ਜੀ ਦੀ ਫਤਿਹ ਦੋਸਤੋ ਅੱਜ ਅਸੀਂ ਫੀਡਕੋਟ ਤੋਂ ਜਿੰਨੀ ਸਾਡੀ ਸਮਰਥਾ ਹੈ ਅਸੀਂ ਉਸ ਹਿਸਾਬ ਦੇ ਨਾਲ ਫੀਡਕੋਟੋਂ ਰਾਸ਼ਨ ਦੀਆਂ ਟਰਾਲੀਆਂ ਭੇਜੀਆਂ ਜਿਹੜੀਆਂ ਪਸ਼ੂਆਂ ਦਾ ਡੰਗਰਾਂ ਦਾ ਇਥੋਂ ਰਾਸ਼ਨ ਲੈ ਕੇ ਗਈਆਂ ਜਿਦੇ ਵਿੱਚ ਪੱਠੇ ਆਟਾ ਚੋਕਰ ਤੂੜੀ ਫੀਡ ਅਸੀਂ ਜੋ ਵੀ ਸਾਡੀ ਸਮਰਥਾ ਅਸੀਂ ਉਸ ਹਿਸਾਬ ਨਾਲ ਭੇਜੀ ਠੀਕ ਹੈ ਸਰਕਾਰਾਂ ਵੀ ਮਦਦ ਕਰਦੀਆਂ ਲੋਕ ਵੀ ਮਦਦ ਕਰਦੇ ਆਂ एनजीओ ਵੀ ਮਦਦ ਕਰਦੇ ਇਸ ਔਖੀ ਘੜੀ ਦੇ ਵਿੱਚ ਪੰਜਾਬ ਦੇ ਵਿੱਚ ਸਾਰੇ ਇੱਕ ਦੂਜੇ ਨਾਲ ਆਪਾਂ ਬਾਹ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ ਮੈਂ ਕਿਸੇ ਦੀ ਤਾਰੀਫ਼ ਨਹੀਂ ਕਰਦਾ ਆ ਔਖੀ ਸਮੀ ਹੈ ਸਮਾਂ ਸਾਡੇ ਸਾਡੇ ਪੰਜਾਬ ਦੇ ਉੱਤੇ ਪੰਜਾਬੀਆਂ ਤੇ ਅਸੀਂ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ ਪਰ ਮੇਰੀ ਇੱਕ ਮੇਰੇ ਮੰਚ 'ਚ ਜ਼ਰੂਰ ਬੇਨਤੀ ਹੈ ਆਪਾਂ ਸਾਰੇ ਪੰਜਾਬ ਨੂੰ ਪਿਆਰ ਕਰਨ ਵਾਸਤੇ ਸਾਰੇ ਪੰਜਾਬ ਨੂੰ ਸਾਰੇ ਪੋਲੀਟੀਸ਼ੀਅਨ ਪੰਜਾਬ ਨੂੰ ਪਿਆਰ ਕਰਦੇ ਸਾਰੇ ਇੱਕੋ ਹੀ ਗੱਲ ਕਹਿੰਦੇ ਅਸੀਂ ਪੰਜਾਬ ਬਚਾਉਣਾ ਅਸੀਂ ਪੰਜਾਬ ਨੂੰ ਬਚਾਉਣਾ ਮੇਰੀ ਇੱਕ ਬੇਨਤੀ ਆ ਆਮ ਬੰਦੇ ਨੂੰ ਤਾਂ ਮੈਂ ਆਮ ਬੰਦਾ ਜਿੰਨੀ ਉਹਦੀ ਬੁੱਕਤਾ ਆਵਦੇ ਸਮਰਥਾ ਤੋਂ ਵੱਧ ਮਿਹਨਤ ਕਰ ਰਿਹਾ ਹੈ ਸਮਰਥਾ ਤੋਂ ਵੱਧ ਪੈਸੇ ਦੇ ਰਿਹਾ ਹੈ ਮੈਂ ਇੱਕ ਬੇਨਤੀ ਕਰੂੰਗਾ ਇਹ ਸਰਕਾਰ ਨੂੰ ਤੇ 13 ਐਮਪੀ ਜਿਹੜੇ ਸਾਡੇ ਮੈਂਬਰ ਆਫ ਪਾਰਲੀਮੈਂਟ ਵੀ ਤੁਸੀਂ ਤੇ 117 ਐਮਲ 13 ਐਮਪੀ ਦੇਤੇ 117 ਮੈਂਬਰ ਆਫ ਐਮਲ ਲਈ ਮੇਰੀ ਇੱਕ ਬੇਨਤੀ ਹੈ ਸਾਰਿਆਂ ਨੂੰ ਵੀ ਜਿਹੜੇ ਹੁਣ ਜਿਹੜੇ ਐਮਲਏ ਸਰਕਾਰ ਦੇ ਹੈਗੇ ਨੇ ਉਹ ਅੱਜ ਤੋਂ ਬਾਅਦ ਆ 12-15 ਮਹੀਨੇ ਰਹਿ ਗਏ ਆ ਆਪ ਦੀ ਸਾਰੀ ਤਨਖਾਹ ਸਾਰੀ ਤਨਖਾਹ ਹਰ ਪੀੜਤਾ ਨੂੰ ਡੋਨੇਟ ਕਰ ਜੇ ਉਹ ਲੋਕਾਂ ਦੇ ਸਹੀ ਹਤਾਸ਼ੀ ਹੈ ਲੋਕਾਂ ਨਾਲ ਖੜੇ ਛੱਡੋ ਆਪਾਂ ਸਾਰੇ ਆਪਾਂ ਪੰਜਾਬ ਦੇ ਲੋਕਾਂ ਦੀ ਗੱਲ ਕਰਦੇ ਸਾਰੇ ਮਾੜਾ ਕਰੀ ਜਾਂਦੇ ਸਾਰੇ ਐ ਕਿ ਤੁਸੀਂ ਛੱਡ ਦਿਓ ਸਮਝ ਲਓ ਵੀ 15 ਮਹੀਨੇ ਪਹਿਲਾਂ ਸਰਕਾਰ ਦੇ ਅਸੀਂ ਅਸੀਂ ਤਨਖਾਹ ਨਹੀਂ ਦੇਣੀ ਜਿਹੜੀ ਲੈ ਲਈ ਠੀਕ ਹੈ ਜਿਹੜੇ ਹੁਣ ਤਨਖਾਹ ਸਭ ਉਧਰ ਦੇ ਦਿਓ ਜਿੰਨੇ ਪੈਨਸ਼ਨਾਂ ਲੈ ਰਹੇ ਸਰਕਾਰ ਤੋਂ ਐ ਐਮਐਲਏ ਸਭ ਪੋਲੀਟੀਕਲ ਬੰਦੇ ਉਹ ਵੀ ਸਾਰੇ ਸਰਕਾਰ ਨੂੰ ਪੈਸਾ ਤੋਂ ਤਾਂ ਕਿ ਅਸੀਂ ਆਪ ਦੇ ਹਰ ਇਸ ਔਕੀ ਕੜੀ ਦੇ ਵਿੱਚ ਆਪ ਦਾ ਬੜਮੁੱਲਾ ਯੋਗਦਾਨ ਪਈ ਹੈ ਕੀ 15 ਮਹੀਨਿਆਂ ਦਾ ਕੋਈ ਫਰਕ ਨਹੀਂ ਪੈ ਜੂ ਪਰ ਉਹ ਰਾਸ਼ੀ ਥੋੜੀ ਦਿੱਤੀ ਹੋਈ ਰਾਸ਼ੀ ਹਰ ਪੀੜਤਾਵਾਂ ਵਾਸਤੇ ਬਹੁਤ ਵੱਡਾ ਸੰਜੀਵਨੀ ਬੂਟੀ ਦਾ ਕੰਮ ਕਰੂਗੀ ਮੇਰੀ ਇੱਕ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਮੇਰੇ ਵਾਸਤੇ ਪਤਾ ਨਹੀਂ ਤੁਸੀਂ ਕੀ ਕੀ ਗੱਲਾਂ ਕਰੋਗੇ ਕੀ ਨਹੀਂ ਪਰ ਮੈਂ ਇੱਕ ਤੁਹਾਨੂੰ ਬੇਨਤੀ ਕਰ ਮੈਨੂੰ ਕੋਈ ਫਰਕ ਨਹੀਂ ਪੈਂਦਾ ਤੁਸੀਂ ਮੈਨੂੰ ਜੋ ਮਾੜਾ ਚੰਗਾ ਬੋਲਣਾ ਬੋਲ ਲਿਓ ਪਰ ਜਿੰਨੇ ਐਮਐਲਏ ਆ ਜਿੰਨੇ ਸਾਫਕਾ ਐਮਐਲਏ ਆ ਜਿਨੇ ਸਾਫ ਦਾ ਐਮਪੀ ਹੈ ਤੁਸੀਂ ਆਪਦੀ 15-15 ਮਹੀਨਿਆਂ ਦੀ ਤਨਖਾਹਾਂ ਡੋਨੇਟ ਕਰੋ ਪੰਜਾਬ ਸਰਕਾਰ ਨੂੰ ਤਾਂਕਿ ਇਸ ਔਖੀ ਘੜੀ ਦੇ ਵਿੱਚ ਪੰਜਾਬ ਸਰਕਾਰ ਲੋਕਾਂ ਹਰ ਪੀੜਤਾਂ ਦੇ ਉੱਤੇ ਆਲਾ ਸਕੇ ਤਾਂਕਿ ਪੰਜਾਬ ਦੇ ਵਿੱਚ ਜੋ ਵੀ ਜਿਨੇ ਵੀ ਆਪਣਾ ਹੁਣ ਫਸਲਾਂ ਦਾ ਮੁਆਵਜ਼ਾ ਅਸੀਂ ਵੇਟ ਕਰਾਂਗੇ ਉਹ ਦੇਣਗੇ ਅਸੀਂ ਆਪਦਾ ਫਾਰਮੂਲਾ ਯੋਗਦਾਨ ਪਾ ਸਕੀ ਜਾਂ ਮੈਨੂੰ ਤੁਹਾਨੂੰ ਮੇਰੀ ਬੇਨਤੀ ਹੈ ਤੁਹਾਨੂੰ ਸਭ ਨੂੰ ਮੇਰੀ ਇਸ ਬੇਨਤੀ ਨੂੰ ਕਬੂਲ ਕਰੋ ਤਾਂਕਿ ਪੰਜਾਬ ਫਿਰ ਤਰੱਕੀ ਦੇ ਰਾਹ ਤੇ ਲੱਕੇ ਜਾ ਸਕੀ ਹੈ ਬਹੁਤ ਬਹੁਤ ਭਿਆਨਕ ਸਮੇਂ ਵਿੱਚ ਦੀ ਆਪਾਂ ਇਸ ਵਕਤ ਗੁਜ਼ਰ ਰਹੇ ਆ ਤਾਂ ਮੈਨੂੰ ਉਮੀਦ ਆ ਕਿ ਤੁਸੀਂ ਸਾਡਾ ਸਾਥ ਦੋਗੇ ਪੰਜਾਬ ਦਾ ਸਾਥ ਦੋਗੇ ਪੰਜਾਬ ਦੇ ਲੋਕਾਂ ਦਾ ਸਾਥ ਦੋਗੇ ਧੰਨਵਾਦ ਵਾਇਰ ਜੀ ਦਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤ